ਹੋਣੀਆਂ ਦੇ ਖੇਲ ਜੀ, ਜਿੰਦੜੀ ਰਖੇਲ ਜੀ, ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ।
ਆਹ ਉਸਤਾਦ ਜੀ ਹੋਰਾਂ ਦਾ ਜਿਹੜਾ ਤਅੱਲਕ ਹੈ ਨਾ, ਉਹ ਲਾਇਲਪੁਰ ਤੋਂ।
ਸਾਡੇ ਬਾਰੇ ਮਸ਼ਹੂਰ ਹੈ ਕਿ ਅਸੀਂ ਬੰਦਾ ਜ਼ਾਇਆ ਕਰ ਲੈਂਦੇ, ਜੁਗਤ ਜ਼ਾਇਆ ਨਹੀਂ ਕਰਦੇ।
ਆਹ।
ਜੁਗਤਾਂ ਸ਼ੁਰੂ ਹੀ ਲਾਇਲਪੁਰ ਚੋਂ ਹੀ ਆ।
ਸਲੀਮ ਅਲਬੇਲਾ ਜੀ ਮੇਰੇ ਮਿੱਤਰ ਨੇ, ਉਹ ਕਹਿੰਦੇ ਹੁੰਦੇ ਉਹ ਲਾਇਲਪੁਰ 'ਚ ਤੇ ਜੁਗਤਾਂ ਕਾਸ਼ਤ ਹੁੰਦੀਆਂ ਨੇ।
ਤੁਹਾਡੇ ਇੱਥੇ ਡੀਏਪੀ ਦੀ ਖਾਦ ਦੀ ਬੋਰੀ ਜਿਹੜੀ ਆ, ਉਹ 13-14 ਹਜ਼ਾਰ ਦੀ ਆ, ਸਾਡੇ 1300 ਰੁਪਏ ਦੀ ਹੈ ਸਿਰਫ। ਯੂਰੀਆ ਖਾਦ 4500 5000 ਦੀ ਤੇ ਸਾਡੀ ਸਿਰਫ 250 ਰੁਪਏ ਦੀ ਹੈ। 8 ਘੰਟੇ ਸਾਨੂੰ ਲਾਈਟ ਫ੍ਰੀ ਆ 1997 ਤੋਂ।
ਆਇਰਿਸ਼ ਨੇ ਉਹ ਵੰਡੇ ਗਏ ਨੇ, ਜਰਮਨ ਵੰਡੇ ਗਏ ਨੇ, ਕਿੰਨੀਆਂ ਦੁਨੀਆ ਦੀਆਂ ਕੌਮਾਂ ਵੰਡੀਆਂ ਗਈਆਂ। ਹੁਣ ਇਸ ਵੰਡ ਨੂੰ ਮੰਨ ਲਈਏ।
ਅਸੀਂ ਸੁਜੈਸ਼ਨ ਵੀ ਮੁਫਤ ਚ ਦਿੱਤੀ, ਕੋਈ ਫੀਸ ਵੀ ਨਹੀਂ ਲਈ।
ਇਹ ਅੱਲਾ ਦੀ ਰਾਹ ਤੇ ਕੇਸ ਲੜਦੇ ਨੇ। ਸਭ ਨੂੰ ਆਪੋ ਆਪਣੀ ਪਈ ਏ, ਹਰ ਕੋਈ ਆਪੋ ਆਪਣੇ ਲਈ ਏ। ਕਿੱਧਰ ਜਾਈਏ, ਕਿਹਨੂੰ ਮਿਲੀਏ, ਸਾਰੇ ਸ਼ਹਿਰ ਦੀ ਬੱਤੀ ਗਈ ਏ। ਮੈਂ ਵੀ ਐਡਾ ਨਹੀਂ ਸੰਜੀਦਾ, ਉਹ ਵੀ ਐਵੇਂ ਕਰਦੀ ਪਈ ਏ।
ਲੈ।
ਤੇ ਸਾਨੂੰ ਪਤਾ ਸੀ ਕਿ ਸਾਡਾ ਮੱਦੇ ਮੁਕਾਬਲ ਜਿਹੜਾ ਇੰਡੀਆ ਵਾ, ਤੇ ਅਸੀਂ ਉਸ ਹਿਸਾਬ ਦੇ ਨਾਲ ਹੀ ਆਪਣਾ ਵਰਕਆਊਟ, ਆਪਣੀ ਟ੍ਰੇਨਿੰਗ, ਸਾਰਾ ਕੁਝ ਅਸੀਂ ਆਪਣਾ ਏਸ਼ੀਆ ਦੇ ਲੈਵਲ ਦੇ ਹਿਸਾਬ ਦੇ ਨਾਲ ਰੱਖ ਕੇ ਜਿੱਤਿਆ ਮੈਡਲ।
ਉਹ ਮੈਂ ਬੜੇ ਬੜੇ ਪਹਿਲਵਾਨਾਂ ਨਾਲ ਘੁਲਿਆ ਭਾਜੀ, ਇੰਜ ਮੈਂ ਗੁੱਟ ਉਹਨਾਂ ਦਾ ਜਦੋਂ ਫੜ ਲੈਣਾ ਨਾ, ਉਹਨਾਂ ਨੇ ਜਾਨ ਨਹੀਂ ਛਡਾਣੀ। ਪਹਿਲਵਾਨ ਜੀ, ਮਾਂ ਦਾ ਇੱਕੋ ਹੀ ਮੁੰਡਾ ਵਾ। ਅੱਲਾ ਜੀ।
ਓੜਕ ਕੰਮ ਅੱਲਾ ਦੇ ਨਾਲ ਲਾ ਲਿਆ ਬੇ ਪਰਵਾਹ ਦੇ ਨਾਲ।